ਸੱਚ ਜਾਣਿਓ, ਬੜੇ ਅਰਸਿਆਂ ਬਾਅਦ ਮੈਨੂੰ ਮੇਰੀ ਮਾਂ ਦੀ ਦੁਬਾਰਾ ਯਾਦ ਆਈ। ਮੈਨੂੰ ਇੰਜ ਲੱਗਿਆ ਕਿ ਕਈ ਸਾਲਾਂ ਬਾਅਦ ਮੇਰੀ ਮਾਂ ਨੇ ਰਾਜੇ ਵੜਿੰਗ ਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ। ਇਸ ਤਰ੍ਹਾਂ ਦਾ ਪਿਆਰ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਦਿੱਤਾ, ਜਿਹੜਾ ਮੈਂ ਉਮੀਦ ਨਹੀਂ ਕਰਦਾ ਸੀ। ਇਸੇ ਤਰ੍ਹਾਂ ਦਾ ਪਿਆਰ ਮੈਨੂੰ 2012 ਚ ਗਿੱਦੜਬਾਹਾ ਦੇ ਲੋਕਾਂ ਨੇ ਦਿੱਤਾ ਤੇ ਮੈਂ ਉਹਨਾਂ ਦਾ ਅਹਿਸਾਨ ਮੰਨਦਾ ਔਰ ਰਿਣੀ ਹਾਂ। ਲੇਕਿਨ ਉਹ ਤਾਂ ਮੇਰਾ ਉੱਥੇ ਤਾਂ ਮੈਂ ਮੁਕਤਸਰ ਚ ਜੰਮਿਆ ਪਲਿਆ, ਲੇਕਿਨ ਅੱਜ ਕੋਈ ਐਸਾ ਵਰਗ ਨਹੀਂ ਸੀ ਜਿਹਨੇ ਮੇਰਾ ਸਵਾਗਤ ਨਹੀਂ ਕੀਤਾ, ਚਾਹੇ ਉਹ ਦੁਕਾਨਦਾਰ ਸੀ, ਚਾਹੇ ਉਹ ਮਹਿਲਾਵਾਂ ਸਨ, ਚਾਹੇ ਉਹ ਮੁਸਲਿਮ ਭਰਾ ਸਨ, ਚਾਹੇ ਉਹ ਦਲਿਤ ਵੀਰ ਸਨ। ਕਿਤੇ ਜੈ ਭੀਮ ਦਾ ਨਾਰਾ ਲੱਗ ਰਿਹਾ ਸੀ, ਕਿਤੇ ਜੈ ਸ਼੍ਰੀ ਰਾਮ ਦਾ ਨਾਰਾ ਲੱਗ ਰਿਹਾ ਸੀ, ਕਿਸੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਰਹੇ ਸਨ, ਕਿਤੇ ਹਲੇਲੂਇਆ। ਮੈਂ ਸਮਝਦਾ ਕਿ ਕਿਸੇ ਵਿਅਕਤੀ ਨੇ ਕੋਈ ਮਤਲਬ ਕਿ ਪਿਆਰ ਅੰਨੀਓਂ ਕਮੀ ਨਹੀਂ ਛੱਡੀ।